ਪਿਆਰੀ ਸਾਹਾ ਸੰਗਤ ਜੀ ਸਾਖੀ ਪੂਰਬ ਦੇ ਹਿੰਦੂ ਤੀਰਥਾਂ ਦੀ ਯਾਤਰਾ ਬੇਦਕਾਲ ਤੋਂ ਹਰਦਵਾਰ ਦਰਿਆ ਗੰਗਾ ਦਾ ਕਿਨਾਰਾ ਇੱਕ ਮਹਾਨ ਪੂਜਨਿਕ ਅਸਥਾਨ ਮਿਥਿਆ ਚੱਲਿਆ ਆਉਂਦਾ ਹੈ ਉ체체 ਤਿਹਾਰਾਂ ਦੇ ਦਿਹਾੜਿਆਂ ਤੋਂ ਬਿਨਾ ਹਰ ਰੋਜ਼ ਹੀ ਹਜ਼ਾਰਾਂ ਹਿੰਦੂ ਹਰਦਵਾਰ ਦੀ ਯਾਤਰਾ ਕਰਦੇ ਤੇ ਹਰ ਕੀ ਪੌੜੀ ਗੰਗਾ ਇਸ਼ਨਾਨ ਕਰਦੇ ਹਨ ਦਿਨੋਂ ਦਿਨ ਇਸ ਤੀਰਥ ਦੀ ਮਹਾਨਤਾ ਵਾਧਦੀ ਹੀ ਗਈ ਅੱਜ ਹਰਦਵਾਰ ਗੰਗਾ ਕਿਨਾਰੇ ਖੇਲ ਰਿਹਾ ਹੋਇਆ ਤਕੜਾ ਸਹਿ ਹੈ ਗੁਰੂ ਨਾਨਕ ਦੇਵ ਜੀ ਦੇ ਸਮੇਂ ਇਹ ਛੋਟਾ ਜਿਹਾ ਸਹਿਰ ਸੀ ਸਾਰੇ ਹਿੰਦ ਦੇ ਵਿੱਚੋਂ ਲੋਕ ਪੈਦਲ ਤੁਰ ਕੇ ਯਾਤਰਾ ਵਾਸਤੇ ਆਉਂਦੇ ਸਨ ਗ੍ਰੰਥਾਂ ਵਿੱਚ ਵੀ ਲਿਖਿਆ ਹੈ ਕਿ ਪੰਜ ਪਾੜਵਾ ਦਾ ਬਾਪ ਰਾਜਾ ਪਾਂਡਵ ਨੇ ਵੀ ਹਰਦਵਾਰ ਹੀ ਚਲਾਣਾ ਕੀਤਾ ਸੀ ਕਿਉਂਕਿ ਉਹ ਆਪਣੀ ਰਾਣੀ ਸਮੇਤ ਯਾਤਰਾ ਕਰਨ ਵਾਸਤੇ ਆਇਆ ਹੋਇਆ ਸੀ ਸੂਰਜ ਗ੍ਰਹਿਣ ਦਾ ਮੇਲਾ ਉੱਜੜ ਗਿਆ ਲੋਕ ਘਰਾਂ ਨੂੰ ਤੁਰ ਗਏ ਜੋ ਸਾਧੂ ਹਰਦਵਾਰ ਤੋਂ ਆਏ ਸਨ ਉਹ ਕਾਫਲਿਆਂ ਵਾਂਗ ਇਕੱਠੇ ਹੋ ਕੇ ਹਰਦਵਾਰ ਨੂੰ ਮੁੜ ਪਏ ਉਹਨਾਂ ਦੇ ਨਾਲ ਉਹ ਯਾਤਰੂ ਵੀ ਰਲ ਗਏ ਜੋ ਹਰਦਵਾਰ ਦੀ ਯਾਤਰਾ ਕਰਨੇ ਚਾਹੁੰਦੇ ਸਨ ਗੁਰੂ ਨਾਨਕ ਜੀ ਸਾਧੂਆਂ ਦੇ ਨਾਲ ਹਰਦਵਾਰ ਨੂੰ ਚੱਲ ਪਏ ਉਹਨਾਂ ਦੀਆਂ ਮਨੋਭਾਵਨਾ ਤੀਰਥਾ ਉੱਤੇ ਹੋ ਰਹੇ ਪਖੰਡ ਨੂੰ ਦੂਰ ਕਰਨਾ ਸੀ ਉਸ ਸਮੇ ਲੋੜ ਦਾ ਧਰਮ ਸੀ ਲੋੜਾਂ ਪੂਰੀਆਂ ਕਰਨ ਵਾਸਤੇ ਇਹ ਯਾਤਰੀ ਤੀਰਥਾਂ ਉਤੇ ਪਹੁੰਚਦੇ ਸਨ ਤੇ ਜਾਤੂਆਂ ਕੋਲੋਂ ਮਾਇਆ ਤੇ ਵਸਤਰ ਵਸੂਲ ਕਰਕੇ ਬ੍ਰਾਹਮਣ ਦੇ ਪੁਜਾਰੀ ਆਪਣੀਆਂ ਜੀਵਨ ਦੀਆਂ ਲੋੜਾਂ ਪੂਰੀਆਂ ਕਰਦੇ ਸਨ ਕਪਤ ਪ੍ਰਧਾਨ ਸੀ ਸੱਚੀ ਧਾਰਮਿਕ ਸਰਦਾ ਦਾ ਲੋਕਾਂ ਨੂੰ ਗਿਆਨ ਨਹੀਂ ਸੀ ਜੇ ਕਿਸੇ ਨੂੰ ਅਣ ਘੜੇ ਪੱਥਰ ਉਤੇ ਲਾਲ ਟਾਕੀ ਪਾ ਕੇ ਦੇਵਤੀ ਜਾਂ ਦੇਵਤਾ ਬਣਾ ਦਿੱਤਾ ਤਾਂ ਭੋੜੀ ਜਨਤਾ ਉਸ ਨੂੰ ਨੌ ਨਿੱਧ ਤੇ ਸਿੱਧ ਬਖਸਣ ਬਾਲਾ ਈਸ਼ਵਰ ਮੰਨਣ ਲੱਗ ਪਈ ਪੁਜਾਰੀ ਨੂੰ ਪੂਜਾ ਨਾਲ ਗਰਜ ਹੁੰਦੀ ਹੈ ਰਾਹ ਦੇ ਵਿੱਚ ਜਿੱਥੇ ਵੀ ਪੜਾ ਆਉਂਦਾ ਉੱਥੇ ਹੀ ਗੁਰੂ ਜੀ ਲੋਕਾਂ ਨੂੰ ਨਿਹਾਲ ਕਰਦੇ ਇੱਕ ਓੰਕਾਰ ਦਾ ਪ੍ਰਚਾਰ ਕਰਦੇ ਛੱਤ ਨਾਮ ਸਤ ਕਰਤਾਰ ਦੀ ਧੁਣ ਵਿੱਚ ਜੀਵਾਂ ਨੂੰ ਮਗਨ ਕਰਦੇ ਸਰਦੇ ਥੋੜੇ ਦਿਨਾਂ ਵਿੱਚ ਪੰਥ ਮੁਕਾ ਕੇ ਮਰਦਾਨਾ ਸਮੇਤ ਗੁਰੂ ਜੀ ਹਰਦвар ਪਹੁੰਚ ਗਏ ਹਰ ਕੀ ਪੌੜੀ ਕੋਲ ਜਾ ਬੈਠੇ ਜਿੱਥੇ ਹੁਣ ਗੁਰਦੁਆਰਾ ਹੈ ਦੂਰ ਤੱਕ ਨਿਗਾਹ ਮਾਰੀ ਲੋਕ ਇਸ਼ਨਾਨ ਤੇ ਪੂਜਾ ਕਰਦੇ ਵੇਖੇ ਪੰਡਤਾਂ ਨੂੰ ਵੇਖਿਆ ਉਹ ਯਾਤਰੂਆਂ ਦੇ ਲੀੜੇ ਲਾ ਰਹੇ ਸੀ ਮੋਇਆ ਦਾ ਦਾਨ ਲਈ ਜਾਂਦੇ ਸਨ ਗੰਗਾ ਪਾਰ ਦੀਆਂ ਪਹਾੜੀਆਂ ਤੋਂ ਉੱਪਰ ਆ ਕੇ ਸੂਰਜ ਦੇ ਦਰਸ਼ਨ ਦਿੱਤੇ ਸੂਰਜ ਨੂੰ ਵੇਖ ਕੇ ਇਸ਼ਨਾਨ ਕਰਨ ਵਾਲੇ ਲੋਕ ਸੂਰਜ ਵੱਲ ਮੂੰਹ ਕਰਕੇ ਪਾਣੀ ਦੀਆਂ ਚੁੱਲੀਆਂ ਛੱਡਣ ਲੱਗੇ ਗੁਰੂ ਜੀ ਉਹਨਾਂ ਦੀ ਮੂਰਖਤਾ ਉੱਤੇ ਮੁਸਕਰਾਏ कोरोना ਨੇਦ ਨੂੰ ਦਈ ਆਈ ਉਹਨਾਂ ਕੋਲਿਆਂ ਨੂੰ ਰਾਹ ਪਾਉਣਾ ਸੀ ਸੋਚਿਆ ਕਿ ਨਰਾਲਾ ਕੌਤਕ ਕੀਤਾ ਜਾਵੇ ਜਿਸ ਨਾਲ ਲੋਕ ਇਕੱਠੇ ਹੋ ਜਾਣ ਗੁਰੂ ਜੀ ਨੇ ਵਸਤਰ ਉਤਾਰੇ ਗੰਗਾ ਦੇ ਜਲ ਵਿੱਚ ਖਲੋਤੇ ਲੋਕ ਚੜੇ ਸੂਰਜ ਨੂੰ ਪੂਰਬ ਦਿਸ਼ਾ ਵੱਲ ਪਾਣੀ ਚੜਾ ਰਹੇ ਸਨ ਤਾਂ ਗੁਰੂ ਜੀ ਪੱਛਮ ਵੱਲ ਮੂੰਹ ਕਰਕੇ ਬੁੱਕਾਂ ਨਾਲ ਪਾਣੀ ਸੁੱਟਣ ਲੱਗ ਪਏ ਇੱਕ ਦੋ ਨੇ ਦੇਖਿਆ ਉਹਨਾਂ ਗੱਲ ਨਾਲ ਗੋਲੀ ਅੱਗੇ ਤੁਰੇ ਗਏ ਕਲਾਗੇ ਖਲੋਤੇ ਹੋਏ ਆਮੋ ਸਾਹਮਣੇ ਸਿਆਣਿਆਂ ਨੇ ਜਦੋਂ ਦੇਖਿਆ ਤਾਂ ਹੈਰਾਨੀ ਦੇ ਲਹਿਜੇ ਵਿੱਚ ਇੱਕ ਦੂਸਰੇ ਨੂੰ ਆਖਣ ਲੱਗੇ ਇਹ ਬੰਦਾ ਜਾਂ ਤਾਂ ਸਦਾਈ ਹੈ ਜਾਂ ਭੁੱਲੜ ਲੋਕ ਸੂਰਜ ਦੇਵਤਾ ਨੂੰ ਪਾਣੀ ਦਿੰਦੇ ਹਨ ਇਹ ਪਛਮ ਵੱਲ ਚੱਟੀ ਜਾਂਦਾ ਹੈ ਆਪੋ ਵਿੱਚ ਹੀ ਹੂੰ ਗੱਲਾਂ ਕਰਦੇ ਹੋਏ ਉਹ ਇਕੱਠ ਹੋ ਗਿਆ ਚੋਖਾ ਇਕੱਠ ਹੋ ਗਿਆ ਗੁਰੂ ਜੀ ਪਾਣੀ ਚੱਟੀ ਗਏ ਜਦੋਂ ਕੱਠ ਭਾਰੀ ਹੋ ਗਿਆ ਤਾਂ ਇੱਕ ਪੰਡਤ ਨੇ ਅੱਗੇ ਹੋ ਕੇ ਆਖਿਆ ਪੁਰਸਾ ਤੂੰ ਕੌਣ ਹੈ Hindu ਹੈ ਕਿ Musalman ਗੁਰੂ ਜੀ ਪਾਣੀ ਸੁੱਟਣੋਂ ਰੁਕ ਗਏ ਪੁੱਛਣ ਵਾਲੇ ਵੱਲ ਵੇਖ ਕੇ ਆਖਣ ਲੱਗੇ ਪੁਰਸਾ ਮੈਨੂੰ ਕੁਝ ਆਖਿਆਈ ਹਾਂ ਮੈਂ ਤੁਹਾਨੂੰ ਪੁੱਛਿਆ ਹੈ ਕਿ ਤੂੰ Hindu ਹੈ ਜਾਂ Musalman ਬ੍ਰਾਹਮਣ ਨੇ ਹੰਕਾਰ ਦੇ ਲਹਿਜੇ ਵਿੱਚ ਪੁੱਛਿਆ ਮੈਂ Hindu ਹਾਂ ਗੁਰੂ ਜੀ ਨੇ ਧੀਰਜ ਨਾਲ ਉੱਤਰ ਦਿੱਤਾ ਰਬਾਬ ਤੇ ਵਸਤਰਾਂ ਨੂੰ ਕੱਸੇ ਧਾਰ ਕੇ ਮਰਦਾਨੇ ਵੀ ਕੋਲ ਆ ਗਿਆ ਗੁਰੂ ਜੀ ਦੀ ਜਵਾਨੋ ਹਿੰਦੂ ਸ਼ਬਦ ਸੁਣਦੇ ਸਾਰ ਪੰਡਤ ਤੇ ਹੋਰ ਲੋਕ ਲਾਲ ਪੀਲੇ ਹੋ ਕੇ ੜਫੇ ਚੰਗਾ ਹਿੰਦੂ ਹੈ ਏਨੀ ਹੁਮਰ ਹੋ ਗਈ ਅਜੇ ਤੱਕ ਤੈਨੂੰ ਇਹ ਵੀ ਨਹੀਂ ਪਤਾ ਕਿ ਹਿੰਦੂ ਧਰਮ ਕੀ ਹੈ ਲੋਕ ਸੂਰਜ ਦੇਵਤੇ ਨੂੰ ਪਾਣੀ ਦਿੰਦੇ ਹਨ ਤੂੰ ਤੁਰਕਾ ਬਾਗ ਪੱਛਮ ਨੂੰ ਪਾਣੀ ਛੱਟ ਕੇ ਕੋ ਰੀਤ ਕਰਦਾ ਹੈ ਇਹੋ ਜਹੇ ਕਬੂਲ ਕਈਆਂ ਨੇ ਬੋਲੇ ਪਰ ਗੁਰੂ ਜੀ ਨੇ ਗੁੱਸਾ ਨਹੀਂ ਕੀਤਾ ਸਗੋਂ ਹੱਸ ਕੇ ਉੱਤਰ ਦਿੱਤਾ ਮਿੱਤਰੋ ਮੈਂ ਕਿਸੇ ਦੇਵਤੇ ਦੀ ਪੂਜਾ ਨਹੀਂ ਕਰਦਾ ਨਾ ਮੁਕਤੀ ਵਾਸਤੇ ਪਾਣੀ ਸੁੱਟਦਾ ਹਾਂ ਮੈਂ ਪੰਜਾਬ ਤੋਂ ਆਇਆ ਹਾਂ ਆਉਂਦਿਆ ਹੋਇਆ ਪੰਜਾਬ ਵਿੱਚ ਖੇਤੀ ਬੀਜ ਆਇਆ ਸਾਂ ਪਾਣੀ ਨਾ ਮਿਲਣ ਦੇ ਕਾਰਨ ਸੁੱਕਦੀ ਪਈ ਹੈ ਮੈਂ ਤਾਂ ਪਾਣੀ ਉਸ ਵੱਲ ਸੁੱਟ ਰਿਹਾ ਹਾਂ ਤਾਂ ਕਿ ਖੇਤੀ ਸੁੱਕੇ ਨਾ ਪੰਡਤ ਤੇ ਦਰਸ਼ਕ ਇਹ ਸੁਣ ਕੇ ਖੜਖੜਾ ਕੇ ਹੱਸ ਪਏ ਹੱਸਦਿਆਂ ਉਹਨਾਂ ਨੇ ਮਖੌਲ ੜਾਇਆ ਇਹ ਕੈਸਾ ਬੰਦਾ ਹੈ ਕਾਦੀ ਛੁੱਟਿਆ ਵੀ ਪਾਣੀ ਪੰਜਾਬ ਵਿੱਚ ਪਹੁੰਚ ਜਾਵੇਗਾ ਪਾਣੀ ਤਾਂ ਮੁੜ ਕੇ ਗੰਗਾ ਵਿੱਚ ਪੈ ਰਿਹਾ ਹੈ ਖੇਤੀ ਪੰਜਾਬ ਵਿੱਚ 102 ਕੋ ਉੱਤੇ ਸੁੱਕ ਰਹੀ ਹੈ ਮੂਰਖਾਂ ਦਾ ਹਾਸਾ ਵੇਖ ਕੇ ਗੁਰੂ ਜੀ ਨੂੰ ਸੁਨਹਿਰੀ ਸਮ ਹੱਥ ਆ ਗਿਆ ਉਹ ਉੱਚੀ ਤੇ ਰੋਬ ਦੀ ਰੂਹ ਨਾਲ ਆਖਣ ਲੱਗੇ ਸੁਣੋ ਮੇਰੇ ਸੱਚੇ ਕਰਮ ਬਲ ਵੇਖ ਕੇ ਹਸਣ ਵਾਲਿਓ ਸੁਣੋ ਮੇਰਾ ਧਰਤੀ ਦੀ ਪੱਧਰ ਤੇ ਛੁੱਟਿਆ ਪਾਣੀ ਤਾਂ 200 ਕੋ ਪੰਜਾਬ ਵਿੱਚ ਨਹੀਂ ਆਪੜੇਗਾ ਪਰ ਤੁਹਾਡਾ ਸੂਰਜ ਨੂੰ ਦਿੱਤਾ ਹੋਇਆ ਆਕਾਸ਼ ਅਤੇ ਪਿੱਤਰਾਂ ਵੱਲ ਛੱਡਿਆ ਹੋਇਆ ਚੁੱਲੀਆਂ ਦਾ ਪਾਣੀ ਕਿਵੇਂ ਪਹੁੰਚੇਗਾ ਜਦੋਂ ਕਿ ਸੂਰਜ ਦੀ ਉਚਾਈ ਕਈ ਲੱਖ ਕੋ ਹੈ ਮੇਰੇ ਪਿੱਤਰ ਤਾਂ ਵੈਸੇ ਹੀ ਪਤਾ ਨਹੀਂ ਉਹ ਕਿਹੜੀ ਜੋਂ ਤੇ ਕਿਹੜੇ ਦੇਸ਼ ਵਿੱਚ ਹਨ ਰਤਾ ਸੋਚੋ ਮੈਂ ਮੂਰਖ じゃ ਤੁਸੀਂ ਸਾਰੇ ਜਗਤ ਗੁਰੂ ਨਾਨਕ ਜੀ ਦੇ ਮੁੱਖੋਂ ਇਹ ਬਚਨ ਸੁਣ ਕੇ ਸਾਰਿਆਂ ਦਾ ਹਾਸਾ ਕਾਫੂਰ ਹੋ ਗਿਆ ਚੇਰੇ ਨੀਵੇਂ ਹੋ ਗਏ ਉਹਨਾਂ ਨੂੰ ਸੂਝ ਪੈ ਗਈ ਕਿ ਸੱਚਮੁੱਚ ਭੁੱਲੇ ਹਾਂ ਜਿਸ ਪੁਰਸ਼ ਨੂੰ ਤੁਸੀਂ ਕਾਮਲਾ ਜਾਂ ਮੂਰਖ ਸਮਝ ਕੇ ਹੱਸ ਰਹੇ ਹਨ ਉਹ ਕੋਈ ਮਹਾਨ ਹਸਤੀ ਹੈ ਅਵਤਾਰ ਰੂਪ ਮਹਾਪੁਰਖ ਹੈ ਸੂਝ ਵਾਲੇ ਬੰਦੇ ਚਰਨੀ ਡਿੱਗ ਪਏ ਗੁਰੂ ਜੀ ਨੇ ਮਿਹਰ ਕੀਤੀ ਸਤ ਕਰਤਾਰ ਦਾ ਸਿਮਰਨ ਕਰਾ ਕੇ ਉਹਨਾਂ ਦੀ ਆਤਮਾ ਨੂੰ ਸਰਜੀਤ ਕਰ ਦਿੱਤਾ ਉਹ ਨਿਹਾਲ ਹੋ ਕੇ ਗੁਰੂ ਜੀ ਦੇ ਸਿੱਖ ਬਣ ਗਏ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਾਡੇ ਚੈਨਲ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਾਖੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ ਜੀ ਧੰਨਵਾਦ